Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਭਿਆਨਕ ਐਕਸੀਡੈਂਟ ਹੋਇਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਦਾ ਲਗਾਤਾਰ ਇਲਾਜ ਫੋਰਟਿਸ ਹਸਪਤਾਲ 'ਚ ਚੱਲ ਰਿਹਾ ਹੈ। ਜਿਸ ਦਿਨ ਤੋਂ ਇਸ ਪੰਜਾਬੀ ਗਾਇਕ ਦਾ ਐਕਸੀਡੈਂਟ ਹੋਇਆ ਹੈ, ਉਸੇ ਦਿਨ ਤੋਂ ਜੇਕਰ ਗੱਲ ਕਰੀਏ ਤਾਂ ਸਮੁੱਚੇ ਪੰਜਾਬ ਨਹੀਂ, ਪੂਰੇ ਦੇਸ਼ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਲੋਕ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹਨ, ਪੰਜਾਬੀ ਸੰਗੀਤ ਨੂੰ ਪਿਆਰ ਕਰਦੇ ਹਨ, ਉਹਨਾਂ ਵੱਲੋਂ ਦਿਨ ਰਾਤ ਰਾਜਵੀਰ ਜਵੰਦਾ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਇਸੇ ਨੂੰ ਲੈ ਕੇ ਹਸਪਤਾਲ ਤੋਂ ਗਾਇਕ ਕੰਵਰ ਗਰੇਵਾਲ ਅਤੇ ਜੱਸ ਬਾਜਵਾ ਲਾਈਵ ਹੋਏ ਅਤੇ ਉਹਨਾਂ ਨੇ ਲੋਕਾਂ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਵੱਲੋਂ ਲਗਾਤਾਰ ਰਾਜਵੀਰ ਜਵੰਦਾ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਅਰਦਾਸ ਵਿੱਚ ਬੜੀ ਤਾਕਤ ਹੁੰਦੀ ਹੈ ਅਤੇ ਇਸ ਅਰਦਾਸ ਦੀ ਊਰਜਾ ਰਾਜਵੀਰ ਜਵੰਦਾ ਨੂੰ ਮਿਲਦੀ ਹੈ ਅਤੇ ਉਹ ਲਗਾਤਾਰ ਜੂਝ ਰਹੇ ਹਨ ਅਤੇ ਲਗਾਤਾਰ ਉਹਨਾਂ ਦੀ ਸਿਹਤ 'ਚ ਸੁਧਾਰ ਹੋ ਰਿਹਾ ਹੈ। ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਲਗਾਤਾਰ ਰਾਜਵੀਰ ਜਵੰਦਾ ਅਤੇ ਉਹਨਾਂ ਦੇ ਪਰਿਵਾਰ ਵਾਸਤੇ ਅਰਦਾਸਾਂ ਕਰੋ। ਉਹਨਾਂ ਕਿਹਾ ਕਿ ਇੱਥੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਪਹੁੰਚ ਰਹੇ ਹਨ, ਜੋ ਕਿ ਰਾਜਵੀਰ ਜਵੰਦਾ ਲਈ ਅਰਦਾਸਾਂ ਕਰ ਰਹੇ ਹਨ ਅਤੇ ਇਹਨਾਂ ਅਰਦਾਸਾਂ ਦੀ ਸ਼ਕਤੀ ਨਾਲ ਇੱਕ ਦਿਨ ਰਾਜਵੀਰ ਜਵੰਦਾ ਜ਼ਰੂਰ ਤੰਦਰੁਸਤ ਹੋਣਗੇ।
ਸਤਿ ਸ਼੍ਰੀ ਅਕਾਲ ਜੀ। ਆ 2 ਘੰਟੇ ਪਹਿਲਾਂ ਅਸੀਂ ਐਕਚੁਅਲੀ ਸਾਰੇ ਅੱਜ ਕਲਾਕਾਰ ਭਰਾ ਵੀ, ਹੋਰ ਬਹੁਤ ਸਾਰੇ ਜਿਹੜੇ ਹਮਦਰਦੀ ਹੈ, ਜਿਹੜੇ ਚਾਹੁਣ ਵਾਲੇ ਰਾਜਵੀਰ ਨੂੰ, ਅਸੀਂ ਸਾਰੇ ਬੈਠੇ ਸੀ ਤਾਂ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ, ਤੁਸੀਂ ਸਾਰੇ ਅਰਦਾਸ ਕਰਿਓ। ਉਹਦਾ ਕੋਈ ਨੈਗੇਟਿਵ ਮਤਲਬ ਨਾ ਕੱਢਿਓ ਤੁਸੀਂ ਕਿ ਕੁਝ ਰਾਜਵੀਰ ਨਾਲ ਕੁਝ ਗਲਤ ਹੋ ਰਿਹਾ। ਨਹੀਂ, ਉਹ ਲੜ ਰਹੇ ਹੈ ਤੇ ਡਾਕਟਰ ਸੋਹਣਾ ਕੰਮ ਕਰ ਰਹੇ ਆ।
ਬਿਲਕੁਲ ਚੜ੍ਹਦੀ ਕਲਾ 'ਚ।
ਅਸੀਂ ਇੱਕ ਪੋਜ਼ਿਟਿਵ ਵੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਕਿ 27 ਤਰੀਕ ਨੂੰ ਐਕਸੀਡੈਂਟ ਹੁੰਦਾ ਹੈ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ, ਤਾਂ ਸਭ ਤੱਕ ਸੁਨੇਹਾ ਇਹੀ ਸੀ ਕਿ ਅਰਦਾਸਾਂ ਕਰੋ ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਹੈ ਉਹਨਾਂ ਅਰਦਾਸਾਂ ਦੀ, ਮਹਾਰਾਜ ਭਲਾ ਕਰ ਰਹੇ। ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਆਪਾਂ ਇੱਕ ਹੰਭਲਾ ਹੋਰ ਮਾਰੀਏ ਸਾਰੇ, ਅੱਜ ਸਾਰੀ ਰਾਤ ਆਪਾਂ ਮਹਾਰਾਜ ਦੇ ਲੇਖੇ ਲਾ ਦਈਏ ਕਿ ਕੱਲੀ ਕੱਲੀ ਜਿਹੜੀ ਜ਼ੁਬਾਨ ਚੋਂ, ਕੱਲੇ ਕੱਲੇ ਜ਼ਿਹਨ ਚੋਂ, ਹਿਰਦੇ ਚੋਂ ਮਹਾਰਾਜ ਨੂੰ ਇੱਕੋ ਹੀ ਅਰਦਾਸ ਜਾਵੇ ਕਿ ਰਾਜਵੀਰ ਨੂੰ ਹੋਰ ਊਰਜਾ ਦਿਓ, ਠੀਕ ਕਰਵਾਉਣ। ਇਸੇ ਕਰਕੇ ਅਸੀਂ ਤੁਹਾਨੂੰ ਉਹ ਵੀਡੀਓ 'ਚ ਬੋਲਿਆ ਸੀ ਕਿ ਅਰਦਾਸਾਂ ਕਰੋ, ਹੋਰ ਕੋਈ ਇਹਦਾ ਗਲਤ ਮਤਲਬ ਨਾ ਕੱਢਿਓ।
ਤੁਸੀਂ ਬਿਲਕੁਲ ਵੀ ਇਹਨੂੰ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਓ। ਅਸੀਂ ਵੀ ਸੰਗਤ ਰੂਪ 'ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ 'ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ, ਮਾਈਆਂ ਭੈਣਾਂ ਪਹੁੰਚੀਆਂ ਸੀ, ਅਸੀਂ ਆਪ ਪਾਠ ਕੀਤਾ ਹੈ, ਅਰਦਾਸ ਕੀਤੀ ਹੈ ਔਰ ਉਦੋਂ ਬਾਅਦ 'ਚ ਵੀਰਾ ਬਹੁਤ ਚੜ੍ਹਦੀ ਕਲਾ 'ਚ ਹੈ। ਉਦੋਂ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਪਰ ਅਰਦਾਸ 'ਚ ਬਹੁਤ ਅਸਰ ਹੁੰਦਾ ਹੈ। ਉਦੋਂ ਬਾਅਦ 'ਚ ਡਾਕਟਰਾਂ ਦੇ ਕਹਿਣ ਮੁਤਾਬਕ ਕਿ ਵੀਰਾ ਹੋਰ ਉਹਨੂੰ ਐਨਰਜੀ ਮਿਲ ਰਹੀ ਹੈ ਅਰਦਾਸਾਂ ਨਾਲ, ਕਿਉਂਕਿ ਆਸਾਂ ਤੇ ਅਰਦਾਸਾਂ ਬਹੁਤ ਇਹਨਾਂ ਟਾਈਮ 'ਚ, ਇਹਨਾਂ ਮੂਮੈਂਟਾਂ 'ਚ ਕੰਮ ਕਰਦੀਆਂ ਨੇ। ਸੋ ਤੁਸੀਂ ਕਿਸੇ ਵੀ ਪਾਸਿਓਂ ਨੈਗੇਟਿਵ ਪਾਸੇ ਨਹੀਂ ਗੱਲ ਲੈ ਕੇ ਜਾਣੀ। ਵੀਰਾ ਬਿਲਕੁਲ ਚੜ੍ਹਦੀ ਕਲਾ 'ਚ ਹੈ, ਜੁਝਾਰੂ ਹੈ, ਉਹਦੀ will power, sportsman ਬੰਦਾ, ਇੰਨਾ ਜੂਝ ਰਿਹਾ ਹੈ ਉਹ ਆਪਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ। ਦੁਨੀਆ 'ਚ ਮਤਲਬ 4 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਕਿ ਅਸੀਂ ਵੀਰੇ ਲਈ ਆਏ ਹਾਂ। ਇਹ ਆਸ ਕਦੇ ਵੀ ਵਾਹਿਗੁਰੂ ਤੋੜੂਗਾ ਨਹੀਂ, ਸਾਨੂੰ ਪੂਰਨ ਭਰੋਸਾ ਹੈ। ਆਪਾਂ ਸਾਰੇ ਜਣਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ, ਕੋਈ ਵੀ ਗੱਲ ਨੂੰ ਨੈਗੇਟਿਵ ਨਹੀਂ ਲੈ ਕੇ ਜਾਣਾ। ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਹੈ, ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਬਸ ਅਸੀਂ ਹੁਣ ਵੀ ਬਾਈ ਇਹੀ ਗੱਲ ਕਹਿ ਰਹੇ ਹਾਂ ਕਿ ਆਪਾਂ ਅਰਦਾਸ ਔਰ ਸਿਮਰਨ ਵੀਰੇ ਦੇ ਨਾਂ ਤੇ ਵਧਾਉਣਾ ਹੈ, ਅੱਜ ਵੀ ਵਧਾਉਣਾ ਤੇ ਕੱਲ ਨੂੰ ਵੀ ਵਧਾਉਣਾ ਹੈ, ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਮਿਲੂਗੀ, ਸੁੱਖ ਦਾ।
ਕੀਤੀ ਸੀ ਸਾਰਾ।